लापा चलाना राी भाई दे पंद्रह देखो बैठो सारे बह पिछ बैठे भगवान बेनती ਸਾਰ ਰੋਕ ਕੇ ਸੁਣਿਓ ਰੌਲਾ ਨਾ ਪਾਓ ਮੇਰੀ ਆਵਾਜ਼ ਮਾਨ ਬੈਠ ਜਾ ਆਵਾਜ਼ ਚਾਹੀਦੀ ਹੈ ਮੈਂ ਕਹਿੰਦਾ ਸਾਰ ਰੋਕ ਦਿਓ ਬਰਾਜਾ ਜੀ ਅਪਾ 10 ਮਿੰਟ ਗੱਲਬਾਤ ਕਰਨੀ ਹੈ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਬਹੁਤ ਸਵੇਰੇ 10 ਵਜੇ ਤੋਂ ਲੈ ਕੇ ਬੈਠੇ ਹੋ ਤੇ ਤੁੰਡ ਵੀ ਪੈਣ ਲੱਗ ਦੇ ਪਿੰਡਾਂ ਤੋਂ ਵੀ ਵਾਪਸ ਜਾਣਾ ਬਹੁਤ ਜ਼ਿਆਦਾ ਦੋਸ਼ਾ ਹੋਈਆਂ ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸ.ਐਸ.ਓ ਦਾ ਫੋਨ ਆਇਆ ਸਾਨੂੰ ਡੀ.ਐਸ.ਪੀ ਦਾ ਫੋਨ ਆਇਆ ਕਿ ਤੁਸੀਂ ਘੱਟਦੀ ਜਾਣਾ ਪਰ ਤੁਸੀਂ ਕਿਸੇ ਡਰਤੀ ਪ੍ਰਵਾਹ ਕੀਤੇ ਬਿਨਾ ਵੇਖਾ ਫੋਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਦਾ ਆਓ ਉਹ ਪੰਜਾਬ ਦੇ ਪੁੱਤਰ ਦੇ ਨਾਲ ਖੜੇ ਹੋ ਇਹ ਦੱਸਦਾ ਤੁਹਾਡਾ ਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ ਪਰ ਤੁਸੀਂ ਫਲਾਨੀ ਦੀ ਗੱਲ ਦੇਖੋ ਉਹ ਪਿੱਛੋਂ ਬਹਿ ਜਾ ਲਖੇ ਬਾਈ ਇੱਕ ਵਾਰੀ ਬੋਲਣ ਨੂੰ ਕਿ ਕਿੰਨਾ ਪੁੱਤਰ ਪੁਨੇ ਦੇ ਉੱਤਰੀ ਹੋਈ ਹੈ ਸਰਕਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਦੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫ ਲੰਗਾ ਕਰਕੇ ਝੰਡਾ ਵਰਖੋਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਹੁਣ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਲਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਤੈਨੂੰ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਮਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਦਰਿਆਵਾਂ ਦੀਆਂ ਰੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਦੀਨ ਪਾਈ ਸਵਾਸ ਖਾਣਾ ਜਿਹਨੇ 25000 ਦਾ ਵਾਸਲਾਸ਼ਾ ਦਾ ਅੰਗੜਾ ਇਕੱਠਾ ਕੀਤਾ ਉਹ ਸੁਚਾਕੇ ਜੌਂਦੇਸ਼ੂ ਵਿਚਾਰੋਂ ਪਾਰ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਆ ਕਿੱਥੇ ਸੁੱਕੀ ਐ ਕਿਹੜੇ ਦਰਿਆ ਚ ਰੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਸਬੂਤ ਹੁੰਦਾ ਬੁੱਤਿਆਂ ਕੋਲੇ ਸਬੂਤ ਹੁੰਦਾ ਕਤਲਾਂ ਕੋਲੇ ਸਬੂਤ ਹੁੰਦੇ ਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈ ਇਹਦੀ ਵੀਡੀਓ ਨੰਗਰੀ ਦੇਖਣੀ ਆ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਲੂਮ ਕੋਲੇ ਜਿਹਦੇ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲਓ ਅੱਜ ਭਾਂਦੇ ਸਿੰਘ ਸਿੱਧੂ ਦੀ ਉੱਤੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਸੀ ਨੂੰ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ ਕਈ ਪਕੜਗਰ ਨੂੰ ਧੱਕੇ ਵੀ ਮਾਰੇ ਗਏ ਉੱਥੇ ਸੋ ਭਰਾਵੋ ਇਹ ਇੰਨਾ ਘਰਮਾ ਜਿਹੜਾ ਇਹ ਛੱਦ ਦਾ ਜਿਹੜਾ ਇਹ ਕੱਲਾ ਪਾਣਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹਦੇ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ 'ਚ ਇਹ ਗੈਸਟਰਾਂ ਸੁਫਾਇਆ ਕਰ ਦਿਓ ਸੁਫਾਇਆ ਤੇ ਪਾਪਾਂ ਦੀ ਸੁਣ ਲੈ ਬੋਲੀ ਕਹਿਦਾ ਕੀ ਹੈ ਕਿ ਤੁਸੀਂ ਐਸ ਮੋੜ ਤੇ ਜਾਉਨੇ ਹੋ ਅਗਲੇ ਮੋੜ ਤੇ ਜਾਉਦੇ ਜਾਓਗੇ ਕਿ ਨਹੀਂ ਕਿ ਤੁਸੀਂ ਬੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਆ ਕਹ ਜੀ ਅਸੀਂ ਇਹਨੂੰ ਘੇਰਿਆ ਇਹਦਾ ਜਵਾਬੀ ਫਾਇਰਿੰਗ ਕੀਤੀ ਸਾਡੇ ਪੁਲਿਸ ਵਾਲੀ ਪੱਕੇ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰ ਦੋ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਇੱਕ ਡੰਡਾ ਮਾਰੇ ਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਵਾਰ ਸਾਹਮਣੇ ਆਇਆ ਸੀ ਪਰ মিডিਆ ਦਾ ਖਰੀਦਿਆ ਹੋਇਆ ਉਹ ਗੱਲ ਪਿੱਛੀ ਦਬ ਗਈ ਸੋ ਭਰਾਵੋ ਜੀ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਬਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਭਾਨਾ ਸਿੱਧੂ ਐ ਉਹਦੋਂ ਪਹਿਲਾਂ ਜੀ ਸਿੱਧੂ ਵਰਗੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸੜਤੀ ਐਨਐਸਏ ਲਾ ਕੇ ਇਸੇ ਆਪ ਭੰਤ ਗੁੱਜੜ ਨੇ ਇਹ ਗੰਤ ਤੇ ਗੁੱਜੜ ਦੀ ਰੂਹ ਜਰਨਲ ਡੈਰ ਦੀ ਰੂਹ ਚੱਕਰੀਆ ਖਾਲ ਦੀ ਰੂਹ ਇਸ ਸੰਸਾਰ ਚਾ ਚੁੱਕੀ ਆ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰ ਲਾਇਆ ਹੈ ਲੀਡਰਾਂ ਦੇ ਅੱਗੇ ਬੋਲਣ ਲਾਇਆ ਹੈ ਦੱਸੋ ਕਿਸੇ ਵੀ ਕਰ ਰਿਹਾ ਹੈ ਸਵਾਲ ਹੀ ਪੁੱਛ ਰਹੇ ਆ ਕੀ ਪੰਜਾਬ ਚ ਟਾ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਕੀਆ ਗੱਲ ਸੋ ਗਿਆ ਕਿ ਨਹੀਂ ਹੋ ਗਿਆ ਇਹ ਸਵਾਲ ਉਸ ਦਾ ਨਹੀਂ ਬਣਦਾ ਕੀ ਪੰਜਾਬ ਦੇ ਅੰਦਰ ਬਿਰਜ ਗਾਲੀ ਖਤਮ ਹੋ ਗਈ ਨਹੀਂ ਹੋਈ ਜੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇੰਡੀਆ ਵੀਰਦੋ ਇੱਦੀ ਲਾਕੇ ਚਲਾਦਗੇ ਤਾਂ ਦੱਸੋ ਕਿੱਥੇ ਗੱਲ ਖੜੀ ਹੈ ਵੀਆਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਗੱਲਾਂ ਕਰਦਾ ਸੀ ਕਿ ਫਲਾਣ ਦੇ ਦੀ ਫਲਾਣੇ ਦਾ ਫੋਟੋ ਆ ਫਲਾਣ ਦੇ ਦੀ ਫਲਾਣੇ ਦਾ ਫੋਟੋ ਆ ਅੱਜ ਕਈ ਕੁੜਾਂ ਅਰਬਾਂ ਰੁਪਿਆ ਫੋਟਮਾਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦਾ ਜੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨੇ ਪੰਜਾਬ ਚ ਐਸ ਪੰਜਾਬ ਚ ਜਿੱਥੇ ਯਾਰ ਵੀ ਬੋਲਣ ਤੱਕ ਨਹੀਂ ਦਿੰਦੇ ਕਿਉਂ ਨਾ ਮਰ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰਲੇ ਵਰਖੜ ਜਾਵੇ ਬਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਪੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕੰਮ ਚ ਹੋ ਰਏ ਨੇ ਜਿਵੇਂ ਖੇਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਤੇ ਅਜਮਉਤਰਾ ਖੰਡ ਚ ਹੈ ਕੋਈ ਬਾਹਰ ਦਾ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾਲ ਖਰੀਦ ਸਕਣ ਜਿਵੇਂ ਉੱਤਰਾਖੰਡ ਰਾਜਤਾ ਹਿਮਾਚਲ ਚ ਕਿ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਹੁੰਦੇ ਆ ਜੀ ਚਾਉਂਦੇ ਲਗਾ ਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਭੂਗੋਲ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਆ ਭਰਾਵੋ ਜੇ ਆਪਾਂ ਅਹੀਂ ਜੱਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਸੀ ਸਰੂਰ ਸਾਡੀ ਰਾਜਤ ਨਹੀਂ ਹੈ ਤੇ ਜਿੰਨੀ ਚੌਥੀ ਰਾਤ ਅਹੀਂ ਪਟਦੀ ਸੀ ਤੇ ਹੁਣ ਇਹਦੀ ਜਨ ਪੂਰੇ ਪੰਜਾਬ 'ਚ ਪਤਨੀਆਂ ਚਾ ਵੀ ਯਾਦ ਰੱਖਿਓ ਚੰਨੋ ਹਾਂ ਜੀ ਆਂ ਬਿਲਕੁਲ ਭੁੱਲੇ ਆ ਜਿਹੜਾ ਸਾਡੇ ਲਈ ਇੱਥੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਲਈ ਲੜਿਆ ਹੈ ਸਾਡੇ ਲਈ ਜੇਲਾ ਜਾਂਦਾ ਸਾਡੀ ਯਾਦ ਸ਼ਕਤੀ ਬਹੁਤ ਥੋੜੀ ਹੈ ਭੁੱਲ ਜਾਂਦੇ ਦੇਖ ਜਿਕਾਰਾ ਮੈਂ ਉਹਦਾ ਬੰਦੀ ਸਿੰਘਾਂ ਦੇ ਨੌਤੇ ਵੀ ਕਹੂੰਗਾ ਜਿਹੜੇ ਚਾਹ ਡਿਗਰੂਗੜ ਬੰਦ ਹੈ ਜਾਏ ਪਿਛਲੇ 30 ਦਿਨਾਂ ਤੋਂ ਜ਼ਿਲ੍ਹਾ ਚ ਬੰਦਾ ਇੱਕ ਜਕਰੋਂਦਾ ਨੌਤਰੀ ਬલાਓ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ ਬੋਲੇ ਜੈ ਸ੍ਰੀ ਅਕਾਲ ਬੋਲੇ ਹਰਿਆ ਨਾਰੀਆ ਜੈ ਸ੍ਰੀ ਅਕਾਲ ਅਗਲੀ ਗੱਲ ਸੁਣ ਲੋ ਧਿਆਨ ਦੇ ਨਾਲ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਤੂ ਦੀ ਜਨਮ ਦਿਵਸ ਹੈ ਅੱਜ ਤੁਸੀਂ ਦਿਖਾਤਾ ਇੱਕਠ ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਫਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਈ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸਾਂ ਬਖਸ਼ਦੇ ਆਂ ਇਹੀ ਲੋਕ ਮਾਨ ਸਤਕਾਰ ਦਿੰਦੇ ਆਂ ਸਿਰ ਤੇ ਬਿਠਾਉਂਦੇ ਆਂ ਤੇ ਜਦੋਂ ਲਾਉਂਦੇ ਆਂ ਇਹੀ ਲੋਕ ਪੁੱਜੇ ਲਾਉਂਦੇ ਆਂ ਕਿ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਤਾਂ ਪੰਜਾਬੀਓ ਇਹਦੇ ਕੋਲੇ ਕੀ ਆ? ਛੁਟਕਲੇ, ਕਹਾਣੀਆਂ, ਗੱਪ, ਉਹਨੂੰ ਗਾਣਾ ਕਰਤੀਆਂ, ਉਹਨੂੰ ਗੱਲਾਂ ਕਰਤੀਆਂ। ਇਹ ਕਹਿੰਦਾ ਭਾਨਾ ਐ ਬੋਲਦਾ, ਫਲਾਨਾ ਐ ਬੋਲਦਾ। ਇਹ ਕੀ ਬੋਲਦਾ ਰਿਹਾ ਬਈ? ਸਿਮਰੋ ਭਾਬੀ। ਹਰ ਸਿਮਰਤ ਨੂੰ ਕੀ ਬੋਲਦਾ ਰਿਹਾ? ਜੀ ਗੱਲ ਆ ਜੀ, ਸਹੀ ਗੱਲ ਆ। ਕੈਪਟਨ ਨੂੰ ਕੀ ਬੋਲਦਾ ਰਿਹਾ? ਕਿੱਕੜਿਆਂ ਪਾਉਂਦਾ ਰਿਹਾ। ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਿਹਾ ਯਾਰ। ਤੋ ਭਾਈ ਧਿਆਨ ਦਿਓ ਜਿਵੇਂ ਅੱਜ ਦੀ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਲੋਕ ਆਏ ਆ ਨੌਜੋ ਨਜਾਂਪ ਤੱਕ ਦੇ ਆਏ ਆ ਪਰ ਮੈਂ ਖੱਲਵਾ ਖਾਸ ਸਾਹਿਬ ਤੋਂ ਲੋਕਾਂ ਦਾ ਕਰਨਾ ਚਾਹਣਾ ਜਿਹੜੀਆਂ ਹਾਲੇ ਵੀ ਜਾਗਦਿਆਂ ਨਹੀਂ ਜਿਗਾ ਹੈਗੀ ਹੈ ਉਹ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਜਿਹੜੇ ਵਸੀ ਉਹ ਸਾਧੂ ਵਾਲਾ ਤੋਂ ਮੁੰਡਾ ਰਾਜੂ ਜਾ ਹਰਵਿੰਦਰ ਪਖੜਿਆਲਾ ਬਾਈ ਹਰਵਿੰਦਰ ਪਖੜਿਆਲਾ ਇੱਕ ਮੁੰਡਾ ਇੱਥੇ ਜ਼ੋਤ ਬੜਿੰਦਾ ਹੈ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਂਹਤਾ ਪਾਈਆਂ ਇਸ ਮੁੱਖ ਮੰਤ ਜਗਵਿੰਦਰ ਧਨਪੁਰਾ ਬਾਈ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਦਾ ਕੀਤਾ ਨਾ ਕਰਨਾ ਬਹੁਤ ਹਮਦਿਆ ਹੋਏ ਆ ਬਹੁਤ ਧੜ ਵੀ ਆਏ ਆ ਤੇ ਹਰ ਦਾ ਮੂੰਹ ਭੰਡ ਕੇ ਮੋੜਿਆ ਤੇ ਬੁੱਤਰ ਦਾ ਵੀ ਮੂੰਹ ਭੰਡ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਬਾਈ 5 ਤਰੀਕ ਨੂੰ ਬਾਈ ਬਾਈ ਆਲਾਨ ਸੁਣ ਲੋ ਬਾਈ ਕਰਦੇ ਬਾਈ ਇੱਕ ਇਹਨਾਂ ਦੀ ਵੀ ਤਲਾਸ਼ੀ ਲੈ ਕੇ ਲਿਖੋ ਤੇ ਆ ਕਰਾਂਗੇ ਆਪਾਂ ਬਿਲਕੁਲ ਇਹਨਾਂ ਦੀ ਬਾਈ ਲਾਲਜ ਦੇ ਨੀਰ ਰੂਹ ਸਿਆਣਾਂ ਸੁਣ ਲੋ ਅਗਲਾ ਆਲਾਨ 5 ਤਰੀਕ ਨੂੰ ਪਵੰਤ ਦੇ ਘਰ ਨੂੰ ਜਾ ਰਹਿ ਜਿਹੜੀ ਗੱਲ ਸੁਣ ਲੈ ਟੈਂਡ ਵਾਲਾ ਮੇਰੀ ਬੇਨਤੀ ਕਰ ਰਿਹਾ ਕੋਈ ਤਾਂ ਸਤਿਕਾਰਯੋਗ ਮੁੰਡਾ ਜੀ ਬੋਲ ਕੇ ਆਇਆ ਬੇਨਤੀ ਅੱਜ ਫੇਰ ਕਰਦਾ ਪੰਜਾਬ ਕੋਲੇ ਬਹੁਤ ਬੰਦੇ ਸੋਨੇ ਰਹਿ ਕੇ ਬੋਲਣ ਵਾਲੇ ਜੀਐਸਏ ਪੰਜਾਬ ਦੇ ਅਸਫਾ ਸਿਹਰਾ ਚਾਰ ਮਹੀਨੇ ਨਜ਼ਰ ਆ ਕੇ ਆਇਆ ਬਈ ਬਹੁਤ ਸੂਰਜੀ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਆਕਾ ਦੀ ਗੱਲ ਕਰਦਾ ਆਦੀ ਪਾਰਟੀ ਪਦਰ ਤੋਂ ਪੂਰ ਹੋ ਕੇ ਗੱਲ ਕਰਦਾ ਬੇਸ਼ੱਕ ਪਾਰਟੀ ਦੀਆਂ ਹਦ ਤਾਂ ਹੋਰ ਨੇ ਪਰ ਬੇਸ਼ੱਕ ਜਦੋਂ ਯੂਪੀਏ ਲੱਗਿਆ ਐਨਐਸਏ ਲੱਗਿਆ ਸਰਵੇਸ ਸਪਾਸੀ ਖਰਾ ਪਲੇ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਤਰਾਹ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਅੱਜ ਜਿਹੜੀ ਸਿਕਿਉਰਿਟੀ ਦਾਸ ਕਿੰਦੀ ਲੀਕ ਕੀਤੀ ਤਜਸਰ ਨੇ ਮੂਸੇਲਾ ਮਰਵਾਇਆ ਸਹੀ ਗੱਲ ਹੈ ਜੀ ਸਭ ਭਰਾਵਾਂ ਦੇ ਤਾਂ ਭਾਈ ਮਰਵਾਉਣੇ ਆਂ ਆਹੀ ਜ਼ਿਲ੍ਹਾ ਦੇ ਵਿੱਚ ਧੌੜਿਆ ਬੰਦੇ ਤਾਂ ਮੇਰੀ ਗੱਲ ਯਾਦ ਰੱਖੋ ਬੰਦੇ ਬਹੁਤ ਥੋੜੇ ਰਹਿ ਗਏ ਭਰਾ ਬਹੁਤ ਥੋੜੇ ਰਹਿ ਗਏ ਸਾਮਨਾ ਸਾਹਮਣੇ ਹੁੰਦੇ ਆ ਨਹੀਂ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਾ ਬੁੱਤਾਂ ਦੇ ਮੂੰਹ ਨੂੰ ਖੂਨ ਸਹੀ ਗੱਲ ਆ ਸਹੀ ਗੱਲ ਇਹ ਸ਼ਕਾਰ ਖੇਡਣਗਾ ਜਵਾਨ ਦਾ ਸ਼ਕਾਰ ਆ ਆਪਾਂ 80 90 ਦਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖੱਤ ਤੇਰੀ ਦੀ ਸਹਿਮਤੀ ਹੈ ਓਏ ਅਮਰਤ ਸ਼ਾਹ ਵਰਗਿਆਂ ਦਾ ਮੋਦੀ ਵਰਗਿਆਂ ਨਾਲ ਹੈ ਇਹ ਗੱਲਾ केजरीवाल ਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸ਼ਕਾਰ ਕੀਤਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਦਾ ਰਹਿਣ ਤਾਂ ਭਰਾਵੋ ਤੁਹਾਡਾ ਫਰਜ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਪੰਦਰੇ ਪਿੰਡ ਅਗਲੇ ਪਿੰਡ ਲੈਣਾ ਭਾਸ ਦੇ ਜਵਾਲ ਬੱਚੇ ਆਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ 35 ਨੂੰ ਇਦੋਂ 10 ਸੌਣਾ ਚਾਹੀਦਾ ਸਹਿਣ ਮੈਨੂੰ ਇਹ ਨਾ ਕਰਿਆ ਕਰੋ ਵੀ ਪਹਿਲਾਂ ਸਰਕਾਰ ਰੋਕ ਲੈਨੇ ਹੋ ਟੋਲ ਪਲਾਇਆ ਰੋਕ ਲੈਨੇ ਥਾਣੇ ਲਾ ਲੈਨੇ ਹੋ ਜਿੰਦਾਬਾਦ ਮੁਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਿਹਾ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਨਾ ਚੈਨੀ ਚੋਰ ਜੋ ਤੂੰ ਕਰ ਰਿਹਾ ਹਜ਼ਾਰ ਤੁਸੀਂ ਭਾਨੇ ਨੂੰ ਲੱਗਾ ਕਰਾ ਕੇ ਦੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਹੈ ਕੀ ਭਾਨੇ ਦਾ ਐਡਾ ਵੱਡਾ ਵੀ ਖਤਰਨਾਕ ਅੱਤਵਾਦੀ ਹੈ ਵੀ ਬੁਦਾਤ ਕਰੀ ਹੈ ਕਿਹੜਾ ਨਾ ਕੀਤਾ ਭਾਨੇ ਨੇ 5 ਤਰੀਕ ਨੂੰ ਬਾਈ ਭਵੰਤ ਦੇ ਘਰ ਨੂੰ ਜਾਣਾ ਹੈ ਅਗਲੀ ਗੱਲ ਸੁਣ ਲਓ ਨਾ ਦੱਸਾਂਗੇ ਕੋਈ ਸਾਰੇ ਸੋਣਾਂ ਬਾਈ ਦੱਸਾਂਗੇ ਨਾ ਵੀ ਦਾ ਮੀਂਹ ਆ ਰਹੀ ਦੱਸਾਂਗੇ ਸਾਰਿਆਂ ਕਿਸੇ ਵਧੀਆ ਰਾਹ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਘਰ ਦੇ ਧਿਆਨ ਨਾਲ ਸੁਣ ਲਓ ਇਹ ਵੀ ਇਥੇ ਪੱਕੇ ਬਹਿ ਜਾਣਾ ਹੈ ਬਿਉਤੀ ਵਾਰਸ ਕਰ ਤੂ ਕਰ ਲੈਣਾ ਨਾ ੜੀ ਨਾਲ ਸਰਕਾਂ ਦੇ ਉੱਤਰ ਨਾਲ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲਏ ਨੂੰ ਘਰੋਂ ਘਰੀ ਘੇਰਨਾ ਪਿਆ ਉਧਰੋਂ ਵੀ ਵਧਾਂਗੇ ਬੋਲੇ ਪ੍ਰੀਆ ਆਉਣ ਬੈਜੋ ਸਾਨੂੰ ਬਚਾਉਣ ਸਾਡੇ ਦਿਲ ਤੇ ਰਹਿ ਗਏ ਧੰਨਵਾਦ ਸਾਰਿਆਂ ਦਾ ਬਰੇ ਸਾਨਿਆ ਸਾਨਿਆ ਰਾਸੂ ਦੀ ਹਰਤਾ ਇੱਕ ਬੇਨਤੀ ਭਾਈ ਹੋਰ ਰਹਿ ਗਈ ਕਈ ਬਲਾਰੇ ਰਹਿ ਗਏ ਮੇਰੇ ਭਾਈ ਗੁੱਸਾ ਨਾ ਕਰਿਓ ਉਹਨਾਂ ਦੇ ਵਿੱਚ ਮਨਜੀਤ ਸਿੰਘ ਕਮਾਣਾ ਭਾਰਤੀ ਕਿਸਾਨ ਮਜ਼ਦੂਰ ਜਿਹੜੀਆਂ ਪੰਜਾਬ ਸ਼ੇਰੇ ਪੰਜਾਬ ਜਿੱਥੇ ਬੰਦੀ ਜਬਰਜੰਗ ਸਿੰਘ ਮੱਗੂ ਬਾਠਾਲੇ ਹੋਰ ਵੀ ਕਈ ਇਨਸਾਨ ਰਹਿ ਗਏ ਭਾਈ ਸਮਝੀ ਤਾਂ ਸੀ ਠੰਢੀ